आना तो हरे संग सं हरे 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 राम हरे राम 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 हरे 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 कृष्ण हरे पलखो वापस कृष्णा कृष्णा ਦੂਲੇ ਨੂੰ ਅੱਜ ਲਿਆ ਜਾ ਰਿਹਾ ਹੈ ਬ੍ਰਹਮੰਦਰ ਮੁਲਾਕੇ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ ਬਦੋ ਤੁਮ ਮubaraka ਨੂੰ ਆਪਣੇ ਸਾਰੇ ਸ਼ਹਿਰ ਵਸੀਆਂ ਗਈਏ ਤੇ ਦੇਸ਼ ਵਾਸੀਆਂ ਨੂੰ ਤੇ ਆਪਾਂ ਸਾਰੇ ਪਤੇ ਵੀ ਬਹੁਤ ਵੱਡਾ ਖੁਸ਼ੀ ਦਾ ਮਾਹੌਲਾ 22 ਤਰੀਕ ਨੂੰ ਜੋਧੇ ਵਿੱਚ ਰਾਮ ਜਨਮ ਭੂਮੀ ਦੇ ਉੱਪਰ ਪੱਪਾ ਸਾਰੇ ਜਾਣਦੇ ਆ ਕਿ ਸਰੀ ਰਾਮ ਜੀ ਦੀ ਬਾਲੋ ਵਾਸਤੇ ਜਿਹੜੀ ਜੇ ਮਿਲ ਨਹੀਂ ਸਤਲ ਤੇ ਗਰੇ ਪ੍ਰੋਬਲਮ ਉਹ ਆਪਣੀ ਉਪਤੀ ਸਵਉਂਦੀ ਪੀ ਜਾ ਰਹੀ ਹੈ ਤੇ ਮੈਂ ਮੁਬਾਰਕਬਾਦਨਾ ਕਿਉਂਕਿ ਇੱਕ ਬਹੁਤ ਹੀ ਨੰਬਰ ਟਾਈਮ ਆ ਤੇ ਸੁਭਾਗ ਦਾ ਟਾਈਮ ਆਇਆ ਤੇ ਇਸ ਕਰਕੇ ਮੈਂ ਸਾਰਿਆਂ ਨੂੰ ਮੋੜਤਬਾਦ ਵੀ ਤੁਹਾਨੂੰ ਤੇ ਇੱਕ ਬਹੁਤ ਵਧੀਆ ਖੁਸ਼ੀ ਹੈ ਵੀ ਭਰੇ ਮੌਲਾ ਤੇ ਸਾਰੇ ਬਹੁਤ ਬਹੁਤ 22 ਤੋਂ 22 ਤਰੀਕ ਨੂੰ ਜੈ ਜੈ ਤਰਾ ਤਿਹਾਰ ਮਨਾਇਆ ਜਾ ਰਿਹਾ ਕਿਤਾ ਦੇਖੋ ਦੇਖੋ ਤੋ ਪਤਾ ਹੀ ਇੱਕ ਇਹ ਟਾਈਮ ਹੈ ਇਹਦਾ ਕੁਧਿਆ ਵੀ ਜਿਹੜਾ 200 ਸਾਲ ਬਾਅਦ ਹਨ ਆਪਾਂ ਨੂੰ ਮੰਨਣ ਵਾਸਤੇ ਮਿਲਿਆ ਹੈ ਇੱਕ ਬਹੁਤ ਵਧੀਆ ਮੌਕਾ ਇੱਕ ਦੀਵਾਲੀ ਤਰਾ ਮਨਾਇਆ ਜਾ ਰਿਹਾ ਹੈ ਆਪਣੇ ਭਾਦਰੀ ਦੇ ਵਿੱਚ ਵੀ ਦੇਖੋ ਜੋ ਉਤਸਵ ਹੈਗਾ ਸਾਰੇ ਖੁਸ਼ ਨੇ ਪੂਰਾ ਹਨ ਤੇ ਮਸੀਬੇ ਮੱਕਾ ਜਿਹੜਾ ਇਹ ਬਹੁਤ ਟਾਈਮ ਬਾਅਦ ਦੇਖਣ ਨੂੰ ਮਿਲਿਆ ਤੇ ਸਾਰਿਆਂ ਨੂੰ ਮੁਬਾਰਕਵਾਹ ਦੱਸੀ ਜੈ ਸ਼੍ਰੀ ਰਾਮ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ 22 ਤਰੀਕ ਨੂੰ ਸਾਡੇ ਰਾਮ ਲਲਾ ਜੀ 494 ਸਾਲਾਂ ਬਾਅਦ ਆਪਣੇ ਘਰ ਵਿਰਾਜਮਾਨ ਹੋਣ ਜਾ ਰਹੇ ਨੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਜਲਦੀ ਤੋਂ ਜਲਦੀ ਸਾਡੀ ਸ਼ੋਭਾ ਯਾਤਰਾ ਵਿੱਚ ਆ ਕੇ ਸ਼ਾਮਲ ਹੋਣ ਤੇ 22 ਤਰੀਕ ਨੂੰ ਦੀਵੇ ਪਟਾਕੇ ਨਵੇਂ-ਨਵੇਂ ਕੱਪੜੇ ਆਦਿ ਪਾ ਕੇ ਰਾਮ ਜੀ ਨੂੰ ਖੁਸ਼ ਕੀਤਾ ਜਾਵੇ। 22 ਤਰੀਕ ਨੂੰ ਕੀ ਪੋਟਾ ਹੈਗਾ ਜਿਹੜਾ ਜਨਮ ਉਸ ਤੋਂ ਮਨਾਇਆ ਜਾਵੇ। ਜਨਮ ਉਸਤਵ ਚ ਅਸੀਂ 22 ਤਰੀਕ ਨੂੰ ਲੰਗਰ ਲਾ ਰਹੇ ਹਾਂ। ਮੰਟੂ ਭਾਰਤੀ ਜੀ, ਤਵਾੜੀ ਸਾਹਿਬ ਅਸੀਂ ਸਾਰੇ ਰਲ ਕੇ ਬਹੁਤ ਵੱਡਾ ਲੰਗਰ ਲਗਾ ਰਹੇ ਹਾਂ ਤੇ ਹਵਨ ਯੱਗ ਕਰ ਰਹੇ ਹਾਂ ਤੇ LCD ਲੱਗੇਗੀ ਜੋ ਕਿ ਯੋਧਿਆ ਦਾ ਰੂਪ ਧਾਰਨ ਕਰੇਗੀ। ਜੈ ਸ਼੍ਰੀ ਰਾਮ। ਅੱਜ ਸ਼ੋਭਾ ਯਾਤਰਾ ਕਰਦੀ ਜਾ ਰਹੀ ਹੈ ਰਾਮ ਮੰਦਰ ਦੀ ਸਥਾਪਨਾ ਨੂੰ ਲੈ ਕੇ ਕੀ ਕਹਣਾ ਚਾਹੁੰਦੇ ਹੋ? ਬਹੁਤ ਖੁਸ਼ੀ ਦਾ ਦਿਹਾੜਾ ਆ। 22 ਤਰੀਕ ਨੂੰ ਜੋ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਯੋਧਿਆ ਦੇ ਵਿੱਚ ਤੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਬਹੁਤ ਉਸ਼ਾ ਹੈ ਇਸ ਚੀਜ਼ ਨੂੰ ਲੈ ਕੇ ਕਿਉਂਕਿ ਬਹੁਤ ਪੁਰਾਣੀ ਮੰਗ ਸੀ ਤੇ ਉਹਦੇ ਉੱਤੇ ਜੋ ਮੈਂ ਕਹਾ ਕਿ ਬਹੁਤ ਚੰਗਾ ਸੁਭਾਗਾ ਸਮਾ ਵੀ 22 ਤਰੀਕ ਨੂੰ ਜੋ ਤੇ ਉਦਘਾਟਨ ਕੀਤਾ ਜਾਣਾ ਤੇ ਸਮੁੱਚਾ ਜੋ ਸਮਰਾਲੇ ਸ਼ਹਿਰ ਨਿਵਾਸੀ ਨੇ ਅੱਜ ਇੱਕ ਸ਼ੁਭਾ ਯਾਤਰਾ ਕੱਢੀ ਜਾ ਰਹੀ ਹੈ ਜ ਜਿਹਦੇ ਵਿੱਚ ਸਮੁੱਚਾ ਹੀ ਇਲਾਕਾ ਨਾਲ ਸ਼ਾਮਲ ਹੋਇਆ ਬੜਾ ਚੰਗਾ ਲੱਗਦਾ ਹੈ ਕਿ ਜਦੋਂ ਸਾਰੇ ਰਲ ਮਿਲ ਕੇ ਭਾਈਚਾਰਕ ਸਾਹ ਨੂੰ ਅੱਗੇ ਵਧਾਉਂਦੇ ਹੋਏ ਸਾਰੇ ਇਕੱਠੇ ਚੱਲਦੇ ਆ ਅਤੇ ਜਿੰਨੇ ਵੀ ਰਾਮ ਭਗਤ ਅੱਜ ਆਏ ਨੇ ਇੱਥੇ ਮੈਂ ਸਾਰਿਆਂ ਦੇ ਉਪਰਿ ਪਰਮਾਤਮਾ ਦੇ ਅੱਗੇ ਬੇਨਤੀ ਕਰਦਾ ਵੀ ਪਰਮਾਤਮਾ ਕਿਰਪਾ ਕਰਨ ਹਰੇਕ ਦੇ ਚੜ੍ਹਦੀ ਕਲਾ ਬਖਸ਼ਣ ਹਰੇਕ ਨੂੰ ਅਤੇ ਜਿਹੜੇ ਮਨੋਰਥ ਦੇ ਨਾਲ ਕੋਈ ਵੀ ਸ਼ਰਧਾ ਭਾਵਨਾ ਲੈ ਕੇ ਇੱਥੇ ਆਇਆ ਤੇ ਪ੍ਰਭੂ ਰਾਮ ਉਹ ਤੇ ਕਿਰਪਾ ਕਰਨ ਤੇ ਦੂਸਰਾ ਮੈਂ ਇਹ ਜ਼ਰੂਰ ਕਹੂੰਗਾ ਵੀ ਜਦੋਂ ਵੀ ਕਿਉਂਕਿ 22 ਤਰੀਕ ਤੋਂ ਬਾਅਦ ਥੋੜੀ ਦੇਰ ਉੱਥੇ ਰਹਿਣਾ ਵੀ ਉਹ ਤੋਂ ਬਾਅਦ ਜਦੋਂ ਵੀ ਇੱਥੋਂ ਸੰਗਤਾਂ ਜਾਣਗੀਆਂ ਮੈਂ ਆਪ ਖੁਸ਼ ਨਸੀਬ ਸਮਝੂੰਗਾ ਆਪਣੇ ਆਪ ਨੂੰ ਉਹਨਾਂ ਦੇ ਨਾਲ ਇੱਕ ਜਥਾ ਲੈ ਕੇ ਅਸੀਂ ਵੀ ਜਾਵਾਂਗੇ ਕਿਉਂਕਿ ਸਮੁੱਚੇ ਇਹ ਜੇ ਕਿਹਾ ਜਾਵੇ ਸ਼੍ਰੀ ਰਾਮਚੰਦਰ ਮਹਾਰਾਜ ਕੇਵਲ ਇੱਕ ਧਾਰਮਿਕ ਫਿਰਕੇ ਦੇ ਨਹੀਂ ਸਮੁੱਚੀ ਇਨਸਾਨੀਅਤ ਦੇ ਸਮੁੱਚੇ ਇਹ ਕਹੇ ਹਿੰਦੂ ਆਪਣੇ ਸਮੁੱਚੀ ਦੁਨੀਆ ਦੇ ਗੁਰੂ ਨੇ ਜਿਨ੍ਹਾਂ ਦਾ ਜੋ ਸੰਦੇਸ਼ ਦਿੱਤਾ ਅੱਜ ਜੇ ਆਪਾਂ ਉਸ ਤੇ ਚੱਲੀਏ ਕਿਉਂਕਿ ਉਹਨਾਂ ਨੇ ਉਹ ਮਰਿਆਦਾ ਪਰਸ਼ੋਤਮ ਸੀ ਇੱਕ ਭਾਈ ਦੀ ਮਰਿਆਦਾ ਇੱਕ ਪਤੀ ਦੀ ਮਰਿਆਦਾ ਇੱਕ ਪੁੱਤ ਦੀ ਮਰਿਆਦਾ ਉਹਨਾਂ ਨੇ ਸਥਾਪਿਤ ਕੀਤੀ ਆ ਤੇ ਇੱਕ ਬਹੁਤ ਹੀ ਚੰਗੇ ਇੱਕ ਉਹ ਜੇ ਕਹਾਂ ਜਿਹੜਾ ਉਹਨਾਂ ਦੇ ਜਿਹੜੇ ਸਾਡੇ ਲਈ ਪੂਰਨੇ ਪਾ ਕੇ ਉਹ ਗਏ ਨੇ ਤੇ ਸਮੁੱਚੇ ਸਮੂੱਚੇ ਇਨਸਾਨੀਅਤ ਨੂੰ ਇਹ ਬੇਨਤੀ ਆ ਵੀ ਉਹਨਾਂ ਦੇ ਦਿਓ ਮਾਰਗਦਰਸ਼ਨ ਦਿੱਤਾ ਉਹਦੇ ਉੱਤੇ ਚੱਲਣ ਦੀ ਜੇ ਆਪਾਂ ਥੋੜੀ ਜਿਹੀ ਵੀ ਆਪਾਂ ਆਪਣੇ ਛਿੰਮਤ ਰੱਖੀਏ ਤਾਂ ਆਪਣਾ ਜੀਵਨ ਸਫਲ ਹੋ ਸਕਦਾ ਹੈ ਅੱਜ ਦੇਖਣ ਲਈ ਵਿੱਚ ਆਇਆ ਵੀ ਸਮੂਹ ਭਾਈਚਾਰਾ ਜਿੰਨੇ ਆਪਣੇ ਧਰਮ ਨੇ ਕਰੋਂ ਦੇ ਸਾਰੇ ਲੋਕ ਆਪਣੇ ਇਕੱਠੇ ਹੋਏ ਨੇ ਇਹ ਕਿੱਦਾਂ ਦਾ ਲੱਗਦਾ ਹੈ ਦੇਖੋ ਬਹੁਤ ਚੰਗਾ ਲੱਗਦਾ ਕਿਉਂਕਿ ਮੈਂ ਪਹਿਲਾਂ ਕਹਿ ਗਿਆ ਕਿਟਾ ਸ਼੍ਰੀ ਰਾਮਚੰਦਰ ਮਹਾਰਾਜ ਕੇਵਲ ਇੱਕ ਧਾਰਮਿਕ ਫਿਰਕੇ ਦੇ ਨਹੀਂ ਸਮੂੱਚੀ ਇਨਸਾਨੀਅਤ ਦੇ ਸਾਂਝੇ ਗੁਰੂ ਸਨ ਅਤੇ ਦੂਸਰਾ ਇਹ ਬੜਾ ਮਾਣ ਹੁੰਦਾ ਕਿਉਂਕਿ ਪੰਜਾਬ ਇੱਕ ਜਹੀ ਧਰਤੀ ਹੈ ਜਿੱਥੇ ਸਾਰੇ ਧਰਮ ਇੱਥੇ ਕਦੇ ਵੀ ਵੱਖਵਾਦ ਦੇਖਣ ਨੂੰ ਨਹੀਂ ਮਿਲਿਆ ਸੋ ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਾਬਨਾ ਵੀ ਇਤੀ ਵਰੀ ਸ਼ੋਭਾ ਯਾਤਰਾ ਦਾ ਵਿੱਚ ਅਸੀਂ ਵੀ ਇਸ ਜੋ ਜੋ ਇਤਿਹਾਸਕ ਪਲ 22 ਤਰੀਕ ਨੂੰ ਆਉਣਾ ਉਹ ਤਾਂ ਅਸੀਂ ਵੀ ਇੱਕ ਹਿੱਸਾ ਬਣਨ ਜਾ ਰਹੇ ਹਾਂ ਮੇਰਾ ਨਾਮ ਸੋਨੀ ਤਵਾੜੀ ਜੀ ਸੋਨੀ ਜੀ ਸ਼ੋਭਾ ਯਾਤਰਾ ਕੱਢ ਰਹੀ ਹੋ ਅੱਜ ਕਿੱਦਾਂ ਦਾ ਲੱਗ ਰਿਹਾ ਜੀ ਬਹੁਤ ਹੀ ਵਧੀਆ ਜੀ ਅੱਜ ਦੇਖੋ ਸਾਰੇ ਦੇਸ਼ ਦੇ ਵਿੱਚ ਆਪਾਂ ਸੁਣਦੇ ਹਾਂ ਕਦੇ ਕਿਸੇ ਪਾਰਟੀ ਦੀ ਲਹਿਰ ਹੁੰਦੀ ਆ ਕਦੇ ਕਿਸੇ ਪਾਰਟੀ ਦੀ ਲਹਿਰ ਹੁੰਦੀ ਆ ਲੇਕਿਨ ਅੱਜ ਪ੍ਰਭੂ શ્રી ਰਾਮ ਦੀ ਲਹਿਰ ਸਾਰੇ ਹਿੰਦੂਸਤਾਨ ਦੇ ਵਿੱਚ ਚੱਲ ਰਹੀ ਹੈ ਬਹੁਤ ਹੀ ਉਤਸ਼ਾਹ ਹੈ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਸਾਡੇ ਸਾਰੇ ਹੀ ਸ਼੍ਰੀ ਰਾਮ ਭਗਤਾਂ ਦੇ ਲਈ ਅੱਗ ਲਗਾ ਦੋ ਔਰ 22 ਤਾਰੀਖ ਲਈ ਪ੍ਰੋਗਰਾਮ ਰੱਖ ਕੇ ਆਇਆ ਹਾਂ 22 ਤਾਰੀਖ ਵਾਲੇ ਦਿਨ ਸਾਰੇ ਸਮੂਹ ਸ਼ਹਿਰ ਵਾਸੀਆਂ ਵੱਲੋਂ ਕਮਲ ਕੰਪਲੈਕਸ ਦੇ ਅੱਗੇ ਬਹੁਤ ਹੀ ਵਧੀਆ ਬਰੈਡ ਕੁਲਚੀਆਂ ਦਾ ਲੰਗਰ ਲਗਾਇਆ ਜਾਏਗਾ ਔਰ ਸਾਰੇ ਹੀ ਘਰਾਂ ਦੇ ਵਿੱਚ ਦੀਪਮਾਲਾ ਕੀਤੀ ਜਾਏਗੀ ਜੈ ਸ਼੍ਰੀ ਰਾਮ